ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਹਰਿ ਜੇਠਿ ਜੁੜੰਦਾ ਲੋੜੀਐ, ਜਿਸੁ ਅਗੈ ਸਭਿ ਨਿਵੰਨਿ। ਹਰਿ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨਿ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨਿ। ਰੰਗ ਸਭੇ ਨਾਰਾਇਣੈ, ਜੇਤੇ ਮਨਿ ਭਵੰਨਿ। ਜੋ ਹਰਿ ਲੋੜੇ ਸੋ ਕਰੇ, ਸੋਈ ਜੀਅ ਕਰੰਨਿ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੁੜ ਕਿਉ ਰੋਵੰਨਿ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣੰਨਿ। ਹਰਿ ਜੇਠਿ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨਿ। ਹਰਿ ਜੇਠਿ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਾਰਾਂਮਾਹਾਂ ਰਾਗ ਮਾਝ ਦੇ ਅੰਦਰ ਇਸ ਮਹੀਨੇ ਦੇ ਨਾਮ ਦੇ ਸਿਰਲੇਖ ਹੇਠ ਸਤਿਗੁਰੂ ਮਹਾਰਾਜ ਇੱਕ ਅਕਾਲ ਪੁਰਖ ਦੇ ਨਾਲ ਜੁੜਨ ਦੀ ਵਿਚਾਰ ਸਾਨੂੰ ਸਮਝਾਉਂਦੇ ਆ, ਇੱਕ ਅਕਾਲ ਪੁਰਖ ਦੇ ਨਾਲ ਜੁੜਨਾ। ਮਹਾਰਾਜ ਕਹਿੰਦੇ, ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨਿ।
ਹਰਿ ਜੇਠਿ ਜੁੜੰਦਾ। ਜੇਠ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਜੁੜਨਾ ਚਾਹੀਦਾ। ਕਿਹਦੇ ਨਾਲ? ਜਿਸ ਅੱਗੇ ਸਭ ਨਿਵੰਨ, ਜਿਹਦੇ ਅੱਗੇ ਸਾਰੇ ਝੁਕਦੇ ਆ, ਜਿਹਦੇ ਅੱਗੇ ਸੂਰਜ ਵੀ ਝੁਕਦਾ, ਜਿਹਦੇ ਅੱਗੇ ਧਰਤੀ ਵੀ ਝੁਕਦੀ ਹੈ, ਚੰਦਰਮਾ ਵੀ ਝੁਕਦਾ, ਜਿਹਦੇ ਅੱਗੇ ਆਕਾਸ਼ ਵੀ ਝੁਕਦਾ, ਜਿਹਦੇ ਅੱਗੇ ਹਵਾ ਵੀ ਝੁਕਦੀ ਆ, ਪਾਣੀ ਵੀ ਝੁਕਦਾ, ਭਾਵ ਹਰ ਕੋਈ ਚੀਜ਼ ਜਿਹਦੇ ਅੱਗੇ ਝੁਕਦੀ ਆ। ਆਪਾਂ ਪੜ੍ਹਦੇ ਹਾਂ ਨਾ ਸੋਦਰ ਰਾਗ ਆਸਾ ਮਹੱਲਾ ਪਹਿਲਾ ਦੇ ਸਿਰਲੇਖ ਹੇਠ ਸ਼ਬਦ, ਗਾਵਨ ਤੁਹਨੁ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਤੈਨੂੰ ਪਾਣੀ ਵੀ ਗਾ ਰਿਹਾ, ਅੱਗ ਵੀ ਗਾ ਰਹੀ ਆ, ਹਵਾ ਵੀ ਗਾ ਰਹੀ ਆ, ਸ਼ਿਵ ਜੀ ਵੀ ਗਾ ਰਿਹਾ, ਬ੍ਰਹਮਾ ਵੀ ਗਾ ਰਿਹਾ। ਹਵਾ, ਪਾਣੀ, ਅੱਗ ਸਭ ਤੈਨੂੰ ਗਾਉਂਦੇ ਆ, ਭਾਵ ਤੇਰੇ ਅੱਗੇ ਝੁਕਦੇ ਆ। ਗਾਉਣ ਦਾ ਮਤਲਬ ਤੇਰੇ ਹੁਕਮ ਦੇ ਵਿੱਚ ਚੱਲ ਰਹੇ ਆ, ਤੇਰੀ ਰਜ਼ਾ ਦੇ ਵਿੱਚ ਚੱਲ ਰਹੇ। ਸੂਰਜ ਤੈਨੂੰ ਗਾ ਰਿਹਾ, ਚੰਦਰਮਾ ਤੈਨੂੰ ਗਾ ਰਿਹਾ। ਤੇ ਮਹਾਰਾਜ ਕਹਿੰਦੇ ਉਹਨੂੰ ਗਾਉਣਾ, ਜੇਠ ਦੇ ਮਹੀਨੇ ਵਿੱਚ ਉਹਨੂੰ ਗਾਉਣਾ, ਉਹਦੇ ਨਾਲ ਜੁੜਨਾ, ਜਿਸ ਅੱਗੇ ਸਭ ਨਿਵੰਨ। ਤੇ ਹਰ ਸੱਜਣ ਦਾਵਣ ਲੱਗਿਆਂ, ਜੇ ਅਸੀਂ ਹਰੀ ਸੱਜਣ ਦੇ ਪੱਲੇ ਨਾ ਲੱਗ ਜਾਂਗੇ, ਦਾਮਣ ਨਾ, ਦਾਵਣ ਭਾਵ ਦਾਮਣ ਭਾਵ ਪੱਲਾ, ਜੇ ਉਹਦੇ ਪੱਲੇ ਨਾ ਲੱਗ ਜਾਂਗੇ, ਉਹਦੇ ਦਾਮਣ ਦੇ ਨਾਲ ਲੱਗ ਜਾਂਗੇ, ਤਾਂ ਕਿਸੇ ਨਾ ਦੇਈ ਬੰਨ੍ਹ। ਤੇ ਮਹਾਰਾਜ ਕਹਿੰਦੇ ਕਿਸੇ ਜੰਮ ਆਦਿਕ ਨੂੰ ਇਜਾਜ਼ਤ ਨਹੀਂ ਵੀ ਸਾਨੂੰ ਬੰਨ੍ਹ ਕੇ ਅੱਗੇ ਲਾ ਲਵੇ। ਕਿਸੇ ਨਾ ਦੇਈ ਬੰਨ੍ਹ, ਕਿਸੇ ਨੂੰ ਇਜਾਜ਼ਤ ਨਹੀਂ, ਕਿਸੇ ਜੰਮ ਨੂੰ ਕੋਈ ਮਹਾਰਾਜ ਕਹਿੰਦੇ ਅਧਿਕਾਰ ਨਹੀਂ ਵੀ ਜਿਹੜਾ ਦਾਮਣ ਦੇ ਨਾਲ ਲੱਗ ਗਿਆ ਉਹਨੂੰ ਬੰਨ੍ਹ ਕੇ ਕੋਈ ਅੱਗੇ ਲਾ ਲਵੇ। ਕਿਸੇ ਨਾ ਦੇਈ ਬੰਨ੍ਹ। ਫਿਰ ਮਾਣਕ ਮੋਤੀ ਨਾਮ ਪ੍ਰਭ, ਮਾਣਕ ਮੋਤੀ, ਹੀਰੇ ਮੋਤੀ, ਉਨ ਲੱਗੈ ਨਾਹੀ ਸੰਨ। ਸੰਨ ਭਾਵ ਚੋਰੀ ਹੋ ਜਾਣਾ, ਜਿਵੇਂ ਕਹਿੰਦਾ ਸੰਨ ਲੱਗ ਗਈ, ਸੰਨ, ਥੋੜ੍ਹਾ ਭਾਰਾ ਕਰਕੇ ਸੰਨ ਭਾਵ ਚੋਰੀ ਹੋਣਾ। ਦੇਖੋ, ਬਾਹਰਲੇ ਹੀਰੇ ਮੋਤੀ ਆ, ਧਨ ਪਦਾਰਥ ਆ, ਇਹਨੂੰ ਸਭ ਕੁਛ ਜਿਹੜਾ ਚੋਰ ਚੁਰਾ ਸਕਦਾ, ਅੱਗ ਸਾੜ ਸਕਦੀ ਆ, ਗੁਆਚ ਸਕਦਾ, ਜੋ ਮਰਜ਼ੀ ਹੋ ਸਕਦਾ, ਪਾਣੀ ਰੋੜ੍ਹ ਸਕਦਾ। ਪਰ ਪਰਮਾਤਮਾ ਦੇ ਜਿਹੜੇ ਨਾਮ ਦਾ ਧਨ ਆ, ਹੀਰੇ ਮੋਤੀ ਆ, ਮਾਣਕ ਮੋਤੀ ਨਾਮ ਪ੍ਰਭ, ਪ੍ਰਭੂ ਦੇ ਨਾਮ ਦੇ ਜਿਹੜੇ ਮਾਣਕ ਮੋਤੀ, ਹੀਰੇ ਮੋਤੀ ਆ, ਉਨ ਲੱਗੈ ਨਾਹੀ ਸੰਨ। ਸਤਿਗੁਰੂ ਕਹਿੰਦੇ ਉਹਨਾਂ ਨੂੰ ਜਿਹੜੀ ਆ ਸੰਨ ਨਹੀਂ ਲੱਗਦੀ, ਭਾਵ ਕੋਈ ਚੁਰਾ ਨਹੀਂ ਸਕਦਾ। ਬਾਹਰਲੇ ਧਨ ਨੂੰ, ਮਾਇਆ ਨੂੰ, ਪਦਾਰਥਾਂ ਨੂੰ ਕੋਈ ਚੁਰਾ ਸਕਦਾ, ਅੱਗ ਸਾੜ ਸਕਦੀ ਆ, ਪਾਣੀ ਰੋੜ੍ਹ ਸਕਦਾ, ਪਰ ਨਾਮ ਦਾ ਧਨ ਇਹੋ ਜਿਹਾ ਜਿਹਨੂੰ ਮਹਾਰਾਜ ਕਹਿੰਦੇ ਕੋਈ ਚੋਰ ਚੁਰਾ ਨਹੀਂ ਸਕਦਾ, ਕੋਈ ਟੈਕਸ ਨਹੀਂ ਲੱਗਦਾ, ਇਹ ਦਿਨੋਂ ਦਿਨ ਵੱਧਦਾ ਜਾਂਦਾ। ਉਨ ਲੱਗੈ ਨਾਹੀ ਸੰਨ, ਰੰਗ ਸਭੈ ਨਾਰਾਇਣੈ ਜੇਤੇ ਮਨ ਭਵੰਨ। ਮਹਾਰਾਜ ਕਹਿੰਦੇ ਜਿੰਨੇ ਵੀ ਰੰਗ ਆ ਨਾ, ਆਪਾਂ ਰੰਗ ਦੇਖਦੇ ਹਾਂ ਅੱਖਾਂ ਦੇ ਨਾਲ, ਤਮਾਸ਼ੇ ਦੇਖਦੇ ਹਾਂ, ਕੌਤਕ ਦੇਖਦੇ ਹਾਂ, ਸਭੇ, ਸਭੇ ਸਾਰੇ ਨਾਰਾਇਣ, ਉਸ ਨਾਰਾਇਣ ਦੇ ਪਰਮਾਤਮਾ ਦੇ ਪੈਦਾ ਕੀਤੇ ਹੋਏ ਆ। ਰੰਗ ਸਭੇ ਨਾਰਾਇਣ ਜੇਤੇ ਮਨ ਭਵੰਨ, ਜਿੰਨੇ ਮਨ ਨੂੰ ਭਾਉਂਦੇ ਆ ਰੰਗ ਤਮਾਸ਼ੇ, ਇਹ ਸਾਰੇ ਰੰਗ ਤਮਾਸ਼ੇ ਸਤਿਗੁਰੂ ਕਹਿੰਦੇ ਉਸ ਮਾਲਕ ਦੇ ਪੈਦਾ ਕੀਤੇ ਹੋਏ ਆ, ਉਹਦੇ ਆ, ਉਹਦੇ ਆਪਣੇ ਆ। ਫਿਰ ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪਰਮਾਤਮਾ ਚਾਹੁੰਦਾ ਉਹੀ ਕਰਦਾ। ਜੋ ਹਰ ਲੋੜੇ, ਜੋ ਪਰਮਾਤਮਾ ਇੱਛਦਾ ਲੋੜਦਾ, ਸੋ ਕਰੇ, ਉਹੀ ਕਰਦਾ। ਤੇ ਸੋਈ ਜੀ ਕਰਨ, ਤੇ ਉਹੀ ਫਿਰ ਜੀਵ ਵੀ ਉਹੀ ਕੁਝ ਕਰਦੇ ਆ ਜੋ ਪਰਮਾਤਮਾ ਲੋੜਦਾ, ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਬਣਾ ਲਿਆ, ਆਪਣੇ ਨਾਲ ਜੋੜ ਲਿਆ, ਉਹ ਫਿਰ ਧੰਨਤਾ ਦੇ ਯੋਗ ਹੋ ਜਾਂਦੇ ਆ, ਸ਼ਾਬਾਸ਼ ਦੇ ਯੋਗ ਹੋ ਜਾਂਦੇ ਆ। ਉਹਨਾਂ ਦੀ ਵਡਿਆਈ ਹੁੰਦੀ, ਉਹਨਾਂ ਦਾ ਸਤਿਕਾਰ ਹੁੰਦਾ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵੰਨ। ਕਹਿੰਦੇ ਜੇ ਆਪਣੇ ਯਤਨਾਂ ਦੇ ਨਾਲ, ਆਪਣੀ ਹਿੰਮਤ ਦੇ ਨਾਲ, ਆਪਣੇ ਉੱਦਮ ਦੇ ਨਾਲ ਜੇ ਪਰਮਾਤਮਾ ਦਾ ਮਿਲਾਪ ਹੁੰਦਾ ਹੋਵੇ, ਆਪਣ ਲੀਆ ਜੇ ਮਿਲੈ, ਜੇ ਇੱਦਾਂ ਰੱਬ ਮਿਲਦਾ ਹੋਵੇ, ਫਿਰ ਵਿਛੜ ਕਿਉਂ ਰੋਵੰਨ? ਫਿਰ ਲੋਕ ਵਿਛੜ ਕੇ ਰੱਬ ਤੋਂ ਬਿਲਕਦੇ ਕਿਉਂ ਆ, ਰੋਂਦੇ ਕਿਉਂ ਆ? ਵੀ ਜੇ ਇਕੱਲਾ ਆਪਣੇ ਉੱਦਮ ਦੇ ਨਾਲ ਪਰਮਾਤਮਾ ਦਾ ਮਿਲਾਪ ਹੋਣਾ, ਫਿਰ ਸਤਿਗੁਰੂ ਜੀ ਕਹਿੰਦੇ ਲੋਕ ਵਿਛੜ ਕੇ ਰੋਣ ਕਿਉਂ?
ਸਾਧੂ ਸੰਗ ਪ੍ਰਾਪਤੇ, ਹਾਂ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋ ਜਾਂਦੀ, ਸਾਧੂ ਦੀ ਸੰਗ, ਸਾਧੂ ਦੀ ਸੰਗਤ ਜਿਨ੍ਹਾਂ ਨੂੰ ਮਿਲ ਗਈ, ਗੁਰੂ ਦੀ ਸੰਗਤ ਜਿਨ੍ਹਾਂ ਨੂੰ ਮਿਲ ਗਈ, ਨਾਨਕ ਰੰਗ ਮਣਨ। ਨਾਨਕ ਜੀ ਕਹਿੰਦੇ ਉਹ ਫਿਰ ਰੰਗ ਮਾਣਦੇ, ਆਪਣੇ ਜੀਵਨ ਅੰਦਰ ਖੁਸ਼ੀਆਂ ਮਾਣਦੇ ਆ। ਉਹਨਾਂ ਦੇ ਅੰਦਰ ਚੜ੍ਹਦੀ ਕਲਾ ਹੁੰਦੀ ਹੈ ਜਿਨ੍ਹਾਂ ਨੂੰ ਗੁਰੂ ਦਾ ਮਿਲਾਪ ਹੋ ਜਾਂਦਾ। ਕੋਈ ਕਹੇ ਆਪਣੇ ਉੱਦਮ ਦੇ ਨਾਲ ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਏ ਧੰਨ। ਜਿਹੜੇ ਪ੍ਰਭੂ ਨੇ ਆਪਣੇ ਬਣਾ ਲਏ, ਉਹਨਾਂ ਦੀ ਸ਼ਾਬਾਸ਼ ਹੁੰਦੀ ਆ, ਪਰ ਆਪਣੇ ਯਤਨਾਂ ਦੇ ਨਾਲ ਮਹਾਰਾਜ ਕਹਿੰਦੇ ਆ, ਜੇ ਕੋਈ ਮਿਲਦਾ ਹੋਵੇ ਤਾਂ ਫਿਰ ਲੋਕ ਬਿਲਕਣ ਕਿਉਂ, ਦੁਖੀ ਕਾਹਤੋਂ ਹੋਣ? ਸਾਧੂ ਸੰਗ ਪ੍ਰਾਪਤੇ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਗਈ, ਗੁਰੂ ਦਾ ਮਿਲਾਪ ਹੋ ਗਿਆ, ਉਹ ਫਿਰ ਰੰਗ ਰਲੀਆਂ ਮਾਣਦੇ ਆ, ਆਨੰਦ ਮਾਣਦੇ ਆ। ਨਾਨਕ ਰੰਗ ਮਣਨ। ਅਖੀਰ ਵਿੱਚ ਮਹਾਰਾਜ ਕਹਿੰਦੇ ਆ, ਹਰਿ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ। ਜੇਠ ਦਾ ਮਹੀਨਾ ਰੰਗੀਲਾ ਕਿਹਦੇ ਲਈ ਆ? ਖੁਸ਼ੀਆਂ ਵਾਲਾ ਕਿਹਦੇ ਲਈ ਆ? ਜਿਸ ਕੈ ਭਾਗ ਮਥੰਨ, ਜਿਹਦੇ ਮੱਥੇ ਦੇ ਭਾਗ ਜਾਗ ਪਏ। ਮਥੰਨ ਭਾਵ ਮੱਥੇ ਉੱਤੇ ਭਾਗ ਜਾਗ ਪਏ, ਉਹਦੇ ਲਈ ਇਹ ਮਹੀਨਾ ਰੰਗੀਲਾ ਆ, ਸੋਹਣਾ ਆ, ਉਹਦੀ ਚੜ੍ਹਦੀ ਕਲਾ ਆ ਹਰ ਵਕਤ ਹੀ। ਤੇ ਉਹਦਾ ਫਿਰ ਮਿਲਾਪ ਤਿਸ ਧਣੀ, ਹਰਿ ਜੇਠ ਰੰਗੀਲਾ ਤਿਸ ਧਣੀ, ਧਣੀ ਦਾ ਭਾਵ ਮਾਲਕ, ਭਾਵ ਖਸਮ, ਉਹਦਾ ਮਿਲਾਪ ਫਿਰ ਉਸ ਖਸਮ ਦੇ ਨਾਲ ਹੋ ਜਾਂਦਾ, ਜਿਹਦੇ ਮੱਥੇ ਦੇ ਭਾਗ ਜਾਗ ਪੈਂਦੇ ਆ। ਤਾਂ ਜੇਠ ਦਾ ਮਹੀਨਾ ਉਹਦੇ ਲਈ ਸੋਹਣਾ ਆ ਜਿਹਦੇ ਮੱਥੇ ਦੇ ਭਾਗ ਜਾਗ ਪਏ, ਜਿਹਨੂੰ ਪਤੀ ਦਾ ਪਰਮਾਤਮਾ ਦਾ ਮਿਲਾਪ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜੇਠ ਦੇ ਮਹੀਨੇ ਵਿੱਚ ਉਹਦੇ ਨਾਲ ਜੁੜਨਾ ਚਾਹੀਦਾ ਜਿਹਦੇ ਅੱਗੇ ਸਾਰੇ ਝੁਕਦੇ ਆ। ਇਹ ਨਾ ਹੋਵੇ ਕਿ ਅਸੀਂ ਥਾਂ ਥਾਂ ਦੇ ਉੱਤੇ ਝੁਕਦੇ ਫਿਰੀਏ, ਨੱਕ ਰਗੜਦੇ ਫਿਰੀਏ, ਇੱਥੇ ਸਿਰ ਝੁਕਾਇਆ, ਉੱਥੇ ਸਿਰ ਝੁਕਾਇਆ, ਜਿਹੜਾ ਮਿਲ ਪਿਆ ਕਿਤੇ ਮੜ੍ਹੀ ਤੇ ਝੁਕਾਤਾ, ਕਿਸੇ ਕਬਰ ਤੇ ਝੁਕਾਤਾ, ਕਿਸੇ ਬਾਬੇ ਅੱਗੇ ਜਾ ਕੇ ਝੁਕਾਤਾ ਕਿਸੇ। ਉਹ ਭਾਈ ਸਿਰ ਥਾਂ ਥਾਂ ਨਹੀਂ ਝੁਕਦਾ, ਇਹ ਸਿਰ ਉੱਥੇ ਝੁਕੇ ਜਿੱਥੇ ਸਾਰੀ ਦੁਨੀਆ ਝੁਕਦੀ ਆ।
ਜਿੱਥੇ ਜ਼ਰਾ ਜ਼ਰਾ ਝੁਕਦਾ, ਜਿੱਥੇ ਹਵਾ ਝੁਕਦੀ ਆ, ਪਾਣੀ ਝੁਕਦਾ, ਬਸੰਤਰ ਝੁਕਦੀ ਆ, ਹਰ ਚੀਜ਼ ਜਿੱਥੇ ਝੁਕਦੀ ਆ, ਮਹਾਰਾਜ ਕਹਿੰਦੇ ਉਹਦੇ ਅੱਗੇ ਝੁਕਣਾ। ਉਹ ਕੌਣ ਆ? ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇੱਕੋ ਹੀ ਆ, ਉਹਦੇ ਨਾਲ ਮਹਾਰਾਜ ਜੁੜਨ ਦੀ ਗੱਲ ਕਰਦੇ ਆ। ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ। ਜਿਹਨੂੰ ਮੂਲ ਮੰਤਰ ਦੇ ਆਰੰਭ ਵਿੱਚ ਕਿਹਾ, ਇੱਕ ਓੰਕਾਰ, ਹਸਤੀ ਇੱਕ ਹੀ ਆ, ਸਰਬ ਵਿਆਪਕ ਆ, ਕਾਰ ਸਰਬ ਵਿਆਪਕ। ਉਹ ਹਸਤੀ ਇੱਕ ਹੈ ਪਰ ਸਰਬ ਵਿਆਪਕ ਆ। ਉਹਦੇ ਨਾਲ ਮਹਾਰਾਜ ਕਹਿੰਦੇ ਜੁੜਨਾ, ਜਿਹੜਾ ਜੰਮਦਾ ਨਹੀਂ, ਜਿਹੜਾ ਮਰਦਾ ਨਹੀਂ, ਜਿਹੜਾ ਡਰਦਾ ਨਹੀਂ, ਜਿਹੜਾ ਡਰਾਉਂਦਾ ਨਹੀਂ, ਜਿਹਦਾ ਕਿਸੇ ਨਾਲ ਕੋਈ ਵੈਰ ਨਹੀਂ, ਨਿਰਵੈਰ, ਜਿਹੜਾ ਨਿਰਭਉ, ਜਿਹੜਾ ਅਜੂਨੀ, ਜਿਹੜਾ ਸੈਭੰ, ਜਿਹਦਾ ਆਪਣੇ ਆਪ ਤੋਂ ਪ੍ਰਕਾਸ਼ ਹੈ, ਆਪਣੇ ਆਪ 'ਚ ਆਪ ਹੀ ਆ, ਉਹ ਹੈ ਅਕਾਲ ਪੁਰਖ, ਰਮਿਆ ਹੋਇਆ ਸਾਰੇ ਜਗਤ ਵਿੱਚ। ਉਹਨੂੰ ਆਪਣੇ ਅੰਦਰ ਮਹਾਰਾਜ ਕਹਿੰਦੇ ਦੇਖ, ਆਪਣੇ ਅੰਦਰੋਂ ਮਹਿਸੂਸ ਕਰ, ਆਪਣੇ ਅੰਦਰ ਦੇ ਨਾਲ ਉਹਨੂੰ ਦੇਖ ਕੇ ਜੁੜ, ਉਹਦੇ ਅੱਗੇ ਨੀਵਾਂ ਹੋ, ਉਹਦੇ ਅੱਗੇ ਝੁਕ, ਤਾਂ ਤੇਰਾ ਇਹ ਮਹੀਨਾ ਜਿਹੜਾ ਆ ਉਹ ਸੋਹਣਾ ਬਤੀਤ ਹੋਊਗਾ, ਰੰਗੀਲਾ ਹੋਊਗਾ, ਖੁਸ਼ੀਆਂ ਨਾਲ ਭਰਿਆ ਹੋਊਗਾ, ਰੰਗਾਂ ਦੇ ਨਾਲ ਭਰਿਆ ਹੋਊਗਾ। ਤਾਂ ਮਾਲਕ ਦੇ, ਪਰਮਾਤਮਾ ਦੇ ਗੁਣ ਗਾਈਏ, ਸੇਧ ਲਈਏ ਸ਼ਬਦ ਤੋਂ। ਰੋਜ਼ਾਨਾ ਗੁਰੂ ਦੀ ਬਾਣੀ ਨਾਲ ਜੁੜਨਾ ਕਰੀਏ, ਰੋਜ਼ਾਨਾ ਗੁਰੂ ਦਰ ਤੇ ਆ ਕੇ ਦਰਸ਼ਨ ਜਿਹੜੇ ਆ ਆਪਾਂ ਕਰੀਏ। ਗੁਰੂ ਦੇ ਦਰਸ਼ਨ ਹੈ ਗੁਰੂ ਦੀ ਬਾਣੀ ਨੂੰ ਪੜ੍ਹਨਾ, ਸਮਝਣਾ, ਸੁਣਨਾ, ਵਿਚਾਰਨਾ, ਆਪਣੇ ਜੀਵਨ ਵਿੱਚ ਲਾਗੂ ਕਰਨਾ, ਇਹ ਗੁਰੂ ਦੇ ਦਰਸ਼ਨ ਹੈ। ਇਹਨੂੰ ਮਹਾਰਾਜ ਕਹਿੰਦੇ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇਰਾ ਦਰਸ਼ਨ ਦੇਖ ਕੇ ਮੈਂ ਜਿਉਂਦਾ, ਭਾਵ ਤੇਰੇ ਉਪਦੇਸ਼ਾਂ ਨੂੰ ਸੁਣ ਸੁਣ ਕੇ, ਸੁਣ ਸੁਣ ਜੀਵਾਂ ਤੇਰੀ ਬਾਣੀ, ਤੇਰੇ ਉਪਦੇਸ਼ਾਂ ਨੂੰ ਸੁਣ ਸੁਣ ਕੇ ਮੈਂ ਜਿਉਂਦਾ ਹਾਂ। ਤਾਂ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਕਰੀਏ, ਇਹ ਮਹੀਨਾ ਵੀ ਜਿਹੜਾ ਸੋਹਣਾ ਬਤੀਤ ਹੋਊਗਾ। ਸਾਰੇ ਮਹੀਨੇ ਹੀ ਸੋਹਣੇ ਹਨ ਜੇ ਅਸੀਂ ਗੁਰਬਾਣੀ ਨਾਲ ਜੁੜ ਕੇ ਆਪਣਾ ਸਮਾਂ ਬਤੀਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।